ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅੰਮ੍ਰਿਤਸਰ ਦੇ ਪਿੰਡ ਕੰਦੋਵਾਲੇ ਦੀਆਂ, ਉਸ ਪਰਿਵਾਰ ਦੀਆਂ ਜਿਨ੍ਹਾਂ ਨੇ ਹੱਸਦੇ ਵਸਦੇ ਪਰਿਵਾਰ ਵਿੱਚ ਆਪਣੀ ਧੀ ਰਾਜਬੀਰ ਕੌਰ ਦਾ ਚਾਰ ਸਾਲ ਪਹਿਲੇ ਵਿਆਹ ਕਰਕੇ ਉਹਨੂੰ ਸਹੁਰੇ ਘਰੇ ਭੇਜਿਆ ਸੀ। ਪਰ ਪਤਾ ਨਹੀਂ ਹਾਲਾਤ ਕਿਹੜੇ ਮੋੜ ਤੇ ਜ਼ਿੰਦਗੀ ਦੇ ਖੜੇ ਕਰ ਦਿੰਦਾ। ਅੱਜ ਰਾਜਵੀਰ ਆਪਣੇ ਘਰੇ ਵਾਪਸ ਆ ਗਈ ਆ ਆਪਣਾ ਇਲਾਜ ਕਰਾਉਣ ਵਾਸਤੇ, ਕਿਉਂਕਿ ਰਾਜਵੀਰ ਨੂੰ ਉਹਦੀਆਂ ਦੋਵੇਂ ਜਿਹੜੀਆਂ ਕਿਡਨੀਆਂ ਨੇ ਉਹ ਖਰਾਬ ਹੋ ਗਈਆਂ ਨੇ। ਵੀ ਉਹਦੇ ਸਹੁਰੇ ਪਰਿਵਾਰ ਵੀ ਬਹੁਤ ਚੰਗੇ ਨੇ। ਉਹਦਾ ਪਤੀ ਬਲਰਾਜ ਜਿਹੜਾ ਉਹ ਹਮੇਸ਼ਾ ਉਹਦੇ ਪਰਛਾਵੇਂ ਵਾਂਗੂ ਉਹਦੇ ਨਾਲ ਨਾਲ ਰਹਿੰਦਾ ਤੇ ਆਪਣੀ ਪਤਨੀ ਦੀ ਸੇਵਾ ਵੀ ਕਰ ਰਿਹਾ।
ਬੀ ਪੀ ਮੇਰਾ ਜ਼ਿਆਦਾ ਵੱਧ ਗਿਆ ਸੀ ਅਤੇ ਉਹ ਮੇਰੇ ਕੋਲ ਗੋਲੀ ਜਾਂ ਕੋਈ ਤੇਜ਼ ਜਾਂ ਕੋਈ ਬੀ ਪੀ ਦੀ ਗਲਤ ਖਾਧੀ ਗਈ ਅਤੇ ਉਹ ਮੇਰੀਆਂ ਉਹਨਾਂ ਕਿਡਨੀਆਂ ਖਰਾਬ ਹੋ ਗਈਆਂ।
ਤੇ ਜਦੋਂ ਤੁਹਾਨੂੰ ਪਤਾ ਲੱਗਾ, ਤੁਹਾਡੇ ਤੇ ਕੀ ਬੀਤੀ ਵੀ ਇਹ ਕਿਹੜਾ ਮੈਨੂੰ ਰੋਗ ਲੱਗ ਗਿਆ, ਮੇਰਾ ਸਾਰੀ ਉਮਰ ਪਈ ਹਜੇ, ਬੱਤੀ ਸਾਲ ਉਮਰ ਕੁਛ ਨਹੀਂ ਹੁੰਦੀ, ਛੋਟੇ ਛੋਟੇ ਬੱਚੇ ਨੇ ਤੁਹਾਡੇ ਹਜੇ, ਉਦੋਂ ਕਿੰਨਾ ਕੁ ਮਨ ਨੂੰ ਦੁੱਖ ਲੱਗਾ ਜੀ?
ਇਹ ਮੈਨੂੰ ਸੱਤ ਮਹੀਨੇ ਹੋ ਚੱਲੇ ਮੈਨੂੰ, ਜਦੋਂ ਮੈਨੂੰ ਪਤਾ ਲੱਗਾ ਮੈਨੂੰ ਬਹੁਤ ਦੁੱਖ ਲੱਗਾ। ਮੈਂ ਬਹੁਤ ਜ਼ਿਆਦਾ ਰੋਈ ਸੀ ਵੀ ਮੇਰੇ ਬੱਚੇ ਛੋਟੇ ਛੋਟੇ ਆ ਅਤੇ ਮੇਰੇ ਬੱਚੇ ਕੌਣ ਸਾਂਭੂਗਾ।
ਜਦੋਂ ਕਿਤੇ ਪਤਨੀ ਨੂੰ ਇਸ ਤਰ੍ਹਾਂ ਦੀਆਂ ਮੁਸ਼ਕਲਾਂ ਆਉਂਦੀਆਂ ਨੇ, ਪ੍ਰੋਬਲਮਾਂ ਆਉਂਦੀਆਂ ਨੇ, ਪਤੀ ਬਹੁਤ ਘੱਟ ਖੜਦੇ ਨੇ ਜ਼ਿੰਦਗੀ 'ਚ, ਅਸੀਂ ਦੇਖਿਆ ਸਾਥ ਦਿੰਦੇ ਨੇ। ਤੁਹਾਡੇ ਪਤੀ ਦਾ ਕੀ ਹਾਲਾਤ ਨੇ?
ਨਹੀਂ, ਮੇਰੇ ਪਤੀ ਤਾਂ ਮੇਰੇ ਨਾਲ ਹੀ ਖੜ੍ਹੇ ਸੀ। ਜ ਜਿਸ ਦਿਨ ਉਹਨਾਂ ਨੂੰ ਪਤਾ ਲੱਗਾ ਉਸੇ ਵੇਲੇ ਆ ਗਏ ਸੀ ਉਹ। ਉਸ ਦਿਨ ਹੀ ਆ ਗਏ ਸੀ, ਰਾਤ ਹੀ ਆ ਗਏ ਸੀ। ਕੰਪਨੀ ਦੇ ਵਿੱਚ ਸੀ। ਇਹਨਾਂ ਨੇ ਮੇਰਾ ਬਹੁਤ ਸਾਥ ਦਿੱਤਾ।
ਮੈਨੂੰ ਦੱਸੋ ਵੀ ਹੁਣ ਕਿਡਨੀ ਤੁਹਾਡੀ ਅ, ਦੋਵੇਂ ਡੈਮੇਜ ਹੋ ਗਈਆਂ ਨੇ, ਹੁਣ ਤੁਹਾਨੂੰ ਕਿਡਨੀ ਕਿਹਨੇ ਦੇਣੀ ਆ, ਕਿਸ ਤਰ੍ਹਾਂ ਤੁਹਾਡਾ ਜਿਹੜਾ ਇਲਾਜ ਹੋਣਾ ਵਾ ਤੇ ਕਿੱਥੇ ਡਾਕਟਰਾਂ ਨੇ ਪੈਸੇ ਕਿੰਨੇ ਕੁ ਮੰਗ ਲਏ?
ਮੇਰੀ ਕਿਡਨੀ ਮੇਰੇ ਫਾਦਰ ਸਾਹਿਬ ਨੇ ਦੇਣੀ ਹੈ ਅਤੇ ਡਾਕਟਰਾਂ ਨੇ ਮੇਥੋਂ ਇਹ ਛੇ ਲੱਖ ਅਤੇ ਨੱਬੇ ਹਜ਼ਾਰ ਰੁਪਈਆ ਮੰਗਿਆ। ਅਤੇ ਚਲੋ ਮੇਰੀ ਮਦਦ ਕੀਤੀ ਜਾਵੇ ਅਤੇ ਮੈਂ ਆਪਣੇ ਪਰਿਵਾਰ ਦੇ ਵਿੱਚ ਸਹੀ ਸਲਾਮਤ ਰਵਾਂ, ਆਪਣੇ ਬੱਚਿਆਂ ਵਿੱਚ ਖੁਸ਼ ਰਵਾਂ।
ਅ, ਸੰਗਤ ਗਾੜੀ ਜਾਂ ਲੋਕਾਂ ਗਾੜੀ ਅਪੀਲ ਕਰਨੀ ਪੈਣੀ ਇਸ ਚੀਜ਼ ਦੀ ਵੀ ਮਦਦ ਕੀਤੀ ਜਾਵੇ।
ਹਾਂਜੀ, ਲੋਕਾਂ ਗਾੜੀ ਵੀ ਕਰਨੀ ਪੈਣੀ ਵੀ ਮੇਰੀ ਮਦਦ ਕੀਤੀ ਜਾਵੇ। ਸਾਡੇ ਕੋਲ ਇੰਨੇ ਨਹੀਂ ਪੈਸੇ ਹੈਗੇ, ਜਿੰਨਾ ਮੇਰੇ ਕੋਲ ਪੈਸੇ ਹੈਗੇ ਸਾਡਾ ਇਲਾਜ ਹੋ ਗਿਆ ਮੇਰਾ।
ਸਾਰਿਆਂ ਨੇ ਮੇਰੀ ਬਹੁਤ ਹੈਲਪ ਕੀਤੀ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ। ਬਸ ਹੁਣ ਮੈਂ ਆਪਣੀ ਵਾਈਫ ਦੀ ਕਿਡਨੀ ਟਰਾਂਸਪਲਾਂਟ ਕਰਨਾ ਚਾਹੁੰਦਾ ਵਾਂ ਅਤੇ ਉਹਦੇ ਵਾਸਤੇ ਮੇਰਾ ਖਰਚਾ ਹੈਗਾ ਵਾ ਛੇ ਲੱਖ ਛੇ ਲੱਖ ਨੱਬੇ ਹਜ਼ਾਰ ਰੁਪਇਆ। ਅਤੇ ਮੈਂ ਸੰਗਤ ਅੱਗੇ ਬੇਨਤੀ ਹੈ ਕਿ ਮੇਰੀ ਉਹ ਹੈਲਪ ਕੀਤੀ ਜਾਵੇ ਤਾਂ ਕਿ ਮੈਂ ਆਪਣੀ ਵਾਈਫ ਦਾ ਜੋ ਆ ਕਿਡਨੀ ਟਰਾਂਸਪਲਾਂਟ ਕਰ ਸਕਾਂ ਅਤੇ ਆਪਣੇ ਬੱਚਿਆਂ ਦੇ ਵਿੱਚ ਆਪਾਂ ਦੋਵੇਂ ਆਪਣਾ ਵਧੀਆ ਜੀਵਨ ਬਤੀਤ ਕਰ ਸਕੀਏ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ R P D twenty four channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅੰਮ੍ਰਿਤਸਰ ਦੇ ਪਿੰਡ ਕੰਦੋਵਾਲੇ ਦੀਆਂ, ਉਸ ਪਰਿਵਾਰ ਦੀਆਂ ਜਿਨ੍ਹਾਂ ਨੇ ਹੱਸਦੇ ਵਸਦੇ ਪਰਿਵਾਰ ਵਿੱਚ ਆਪਣੀ ਧੀ ਰਾਜਬੀਰ ਕੌਰ ਦਾ ਚਾਰ ਸਾਲ ਪਹਿਲੇ ਵਿਆਹ ਕਰਕੇ ਉਹਨੂੰ ਸਹੁਰੇ ਘਰੇ ਭੇਜਿਆ ਸੀ।
ਪਰ ਪਤਾ ਨਹੀਂ ਹਾਲਾਤ ਕਿਹੜੇ ਮੋੜ ਤੇ ਜ਼ਿੰਦਗੀ ਦੇ ਖੜੇ ਕਰ ਦਿੰਦਾ। ਅੱਜ ਰਾਜਵੀਰ ਆਪਣੇ ਘਰੇ ਵਾਪਸ ਆ ਗਈ ਆ ਆਪਣਾ ਇਲਾਜ ਕਰਾਉਣ ਵਾਸਤੇ, ਕਿਉਂਕਿ ਰਾਜਵੀਰ ਨੂੰ ਉਹਦੀਆਂ ਦੋਵੇਂ ਜਿਹੜੀਆਂ ਕਿਡਨੀਆਂ ਨੇ ਉਹ ਖਰਾਬ ਹੋ ਗਈਆਂ ਨੇ। ਪਰ ਮੈਂ ਇੱਥੇ ਗੱਲ ਜ਼ਰੂਰ ਸਾਂਝੀ ਕਰਦਾ ਵੀ ਉਹਦੇ ਸਹੁਰੇ ਪਰਿਵਾਰ ਵੀ ਬਹੁਤ ਚੰਗੇ ਨੇ। ਉਹਦਾ ਪਤੀ ਬਲਰਾਜ ਜਿਹੜਾ ਹਮੇਸ਼ਾ ਉਹਦੇ ਪਰਛਾਵੇਂ ਵਾਂਗੂ ਉਹਦੇ ਨਾਲ ਨਾਲ ਰਹਿੰਦਾ ਤੇ ਆਪਣੀ ਪਤਨੀ ਦੀ ਸੇਵਾ ਵੀ ਕਰ ਰਿਹਾ। ਬਾਕੀ ਗੱਲਬਾਤ ਜ਼ਰੂਰ ਕਰਾਂਗੇ ਰਾਜਵੀਰ ਰਾਜਵੀਰ ਦੇ ਨਾਲ। ਰਾਜਵੀਰ ਜੀ, ਇਹ ਜਿਹੜੀਆਂ ਕਿਡਨੀਆਂ ਹੋਈਆਂ ਨੇ, ਫਿਰ ਦਰਸ਼ਕਾਂ ਨੂੰ ਸਾਂਝਾ ਕਰ ਦਿਓ ਕਿਸ ਤਰ੍ਹਾਂ ਹੋਈਆਂ ਨੇ, ਅੱਜ ਤੁਹਾਡੇ ਹਾਲਾਤ ਕੀ ਹੋ ਗਏ ਨੇ ਤੁਹਾਡੇ?
ਇਹ ਮੈਂ ਮੈਂ ਤੁਹਾਨੂੰ ਕਹਿ ਰਹੀ ਵੀ ਮੇਰੇ ਨਾ ਕਿਡਨੀਆਂ ਮੇਰੀਆਂ ਖਰਾਬ ਹੋ ਗਈਆਂ। ਮੈਂ ਬੀ ਪੀ ਮੇਰਾ ਜ਼ਿਆਦਾ ਵੱਧ ਗਿਆ ਸੀ ਅਤੇ ਉਹ ਮੇਰੇ ਕੋਲ ਗੋਲੀ ਜਾਂ ਕੋਈ ਤੇਜ਼ ਜਾਂ ਕੋਈ ਬੀ ਪੀ ਦੀ ਗਲਤ ਖਾਧੀ ਗਈ ਅਤੇ ਉਹ ਮੇਰੀ ਉਹਨਾਂ ਕਿਡਨੀਆਂ ਖਰਾਬ ਹੋ ਗਈਆਂ ਅਤੇ ਇਸ ਲਈ ਮੈਨੂੰ ਪ੍ਰੋਬਲਮਸ ਆਈ ਜ਼ਿਆਦਾ, ਮਤਲਬ ਉਲਟੀ ਆਉਣ ਪੈਂਦੀ ਹੁੰਦੀ ਸੀ, ਮੈਨੂੰ ਕੁਛ ਪਚਦਾ ਨਹੀਂ ਸੀ ਅਤੇ ਮੈਨੂੰ ਤੁਰਿਆ ਨਹੀਂ ਸੀ ਜਾਂਦਾ ਮੇਥੋਂ।
ਤੇ ਮੈਨੂੰ ਇਸ ਵੀ ਸਮਾਂ ਕਿ- ਕਿੰਨਾ ਹੋ ਗਿਆ ਤੁਹਾਨੂੰ ਇਹ ਜਿਹੜੀਆਂ ਤੁਹਾਡੀ ਕਿਡਨੀਆਂ ਖ- ਇਸ ਤਰ੍ਹਾਂ ਫੇਲ ਹੋ ਗਈਆਂ ਨੇ ਦੋਵੇਂ, ਤੇ ਜਦੋਂ ਤੁਹਾਨੂੰ ਪਤਾ ਲੱਗਾ ਤੁਹਾਡੇ ਤੇ ਕੀ ਬੀਤੀ ਵੀ ਇਹ ਕਿਹੜਾ ਮੈਨੂੰ ਰੋਗ ਲੱਗ ਗਿਆ, ਮੇਰਾ ਸਾਰੀ ਉਮਰ ਪਈ ਹਜੇ ਬੱਤੀ ਸਾਲ ਉਮਰ ਕੁਛ ਨਹੀਂ ਹੁੰਦੀ, ਛੋਟੇ ਛੋਟੇ ਬੱਚੇ ਨੇ ਤੁਹਾਡੇ ਹਜੇ, ਉਦੋਂ ਕਿੰਨਾ ਕੁ ਮਨ ਨੂੰ ਦੁੱਖ ਲੱਗਾ ਜੀ?
ਇਹ ਮੈਨੂੰ ਸੱਤ ਮਹੀਨੇ ਹੋ ਚੱਲੇ। ਮੈਨੂੰ ਜਦੋਂ ਮੈਨੂੰ ਪਤਾ ਲੱਗਾ, ਮੈਨੂੰ ਬਹੁਤ ਦੁੱਖ ਲੱਗਾ। ਮੈਂ ਬਹੁਤ ਜ਼ਿਆਦਾ ਰੋਈ ਸੀ ਵੀ ਮੇਰੇ ਬੱਚੇ ਛੋਟੇ ਛੋਟੇ ਆ ਅਤੇ ਮੇਰੇ ਬੱਚੇ ਕੌਣ ਸਾਂਭੂਗਾ। ਆਪਣੇ ਬੱਚੇ ਛੱਡ ਕੇ ਮੈਂ ਉਹ ਟੈਸਟ ਕਰਾਉਣ ਗਈ ਸੀ। ਬੱਚੇ ਛੱਡ ਕੇ ਹੀ ਮੈਂ, ਦੁੱਧ ਪੀਂਦਾ ਸੀ ਮੇਰਾ ਛੋਟਾ ਜਿਹਾ ਬੱਚਾ, ਜਦੋਂ ਮੈਂ ਛੱਡ ਕੇ ਗਈ ਸੀ ਅਤੇ ਮੇਰੇ ਬੱਚੇ ਵੀ ਰੋਂਦੇ ਸੀ ਜਦੋਂ ਮੈਂ ਗਈ ਹਾਂ। ਚਲੋ ਹੁਣ ਤਾਂ ਮੇਰੀ ਸਿਸਟਰ ਸਾਂਭਦੇ ਨੇ, ਹੁਣ ਥੋੜ੍ਹਾ ਠੀਕ ਫਰਕ ਪੈ ਗਿਆ ਉਹਨਾਂ ਦਾ, ਆਦਤ ਪੈ ਗਈ ਉਹਨਾਂ ਨਾਲ।
ਮੈਨੂੰ ਇਸ ਵੀ ਰਾਜਵੀਰ, ਅਸੀਂ ਹਮੇਸ਼ਾ ਦੇਖਦੇ ਹਾਂ ਜਦੋਂ ਕਿਤੇ ਪਤਨੀ ਨੂੰ ਇਸ ਤਰ੍ਹਾਂ ਦੀਆਂ ਮੁਸ਼ਕਲਾਂ ਆਉਂਦੀਆਂ ਨੇ, ਪ੍ਰੋਬਲਮਾਂ ਆਉਂਦੀਆਂ ਨੇ, ਪਤੀ ਬਹੁਤ ਘੱਟ ਖੜਦੇ ਨੇ ਜ਼ਿੰਦਗੀ 'ਚ, ਦੇਖਿਆ ਸਾਥ ਦਿੰਦੇ ਨੇ। ਤੁਹਾਡੇ ਪਤੀ ਦਾ ਕੀ ਹਾਲਾਤ ਨੇ?
ਨਹੀਂ, ਮੇਰੇ ਪਤੀ ਤਾਂ ਮੇਰੇ ਨਾਲ ਹੀ ਖੜ੍ਹੇ ਸੀ। ਜ ਜਿਸ ਦਿਨ ਉਹਨਾਂ ਨੂੰ ਪਤਾ ਲੱਗਾ, ਉਸੇ ਵੇਲੇ ਆ ਗਏ ਸੀ ਉਹ। ਉਸ ਦਿਨ ਹੀ ਆ ਗਏ ਸੀ, ਰਾਤ ਹੀ ਆ ਗਏ ਸੀ। ਕੰਪਨੀ ਦੇ ਵਿੱਚ ਸੀ। ਇਹਨਾਂ ਨੇ ਮੇਰਾ ਬਹੁਤ ਸਾਥ ਦਿੱਤਾ ਅਤੇ ਚਲੋ ਇਹਨਾਂ ਦੇ ਸਾਥ ਨਾਲ ਹੀ ਮੇਰਾ ਹੌਸਲਾ ਵਧਿਆ ਅਤੇ ਮੈਂ ਇੱਦਾਂ ਅੱਗੇ।
ਮੈਨੂੰ ਇਸ ਵੀ ਇਲਾਜ ਦੀ ਗੱਲ ਕਰੀਏ, ਕਿੱਥੇ ਕਿੱਥੇ ਤੁਸੀਂ ਇਲਾਜ ਕਰਾਇਆ, ਹੁਣ ਤੱਕ ਕਿੰਨੇ ਕੁ ਪੈਸੇ ਲੱਗ ਗਏ ਸੀ, ਘਰ ਦੇ ਹਾਲਾਤ ਕੀ ਨੇ ਤੁਹਾਡੇ?
ਪਹਿਲਾਂ ਤਾਂ ਮੇਰੇ ਲੱਗਾ ਡੇਢ ਲੱਖ ਰੁਪਈਆ ਮੇਰਾ ਮੋਗੇ ਹੋਸਪਿਟਲ ਲੱਗਾ। ਇੱਥੇ ਰਵਿੰਦਰ ਡਾਇਲਸਿਸ ਦੇ ਕਰਾਉਂਦੀ ਰਹੀ, ਇੱਥੇ ਵੀ ਕਾਫੀ ਪੈਸੇ ਲੱਗੇ। ਇੱਥੇ ਵੀ ਮੇਰਾ ਚੌਦਾਂ ਪੰਦਰਾਂ ਲੱਖ ਰੁਪਈਆ ਲੱਗ ਗਿਆ। ਅਤੇ ਚਲੋ ਹੁਣ ਥੋੜ੍ਹਾ ਠੀਕ ਹੈ, ਪਹਿਲਾਂ ਹਾਲਾਤ ਘਰ ਦੇ ਬਹੁਤ ਮਾੜੇ ਸੀ। ਚਲੋ ਹੁਣ ਮੇਰੇ ਦੇਰ ਆ, ਚਲੋ ਸਹੁਰਾ ਸਾਹਿਬ ਆ, ਇਹ ਮਦਦ ਕਰਦੇ ਮੇਰੀ ਅਤੇ ਚਲੋ ਸਪੋਰਟ।
ਪਿੰਡ ਵਾਲਾ ਕਿੰਨਾ ਸਾਥ?
ਪਿੰਡ ਵਾਲਿਆਂ ਨੇ ਬਹੁਤ ਸਾਥ ਦਿੱਤਾ, ਕਿਸੇ ਨੇ ਦਸ ਹਜ਼ਾਰ ਦੇ ਦਿੱਤਾ, ਕਿਸੇ ਨੇ ਵੀਹ ਹਜ਼ਾਰ ਦਿੱਤਾ, ਇੱਦਾਂ ਕੁਛ ਇਹਨਾਂ ਦੇ ਫਰੈਂਡ ਸਰਕਲ ਨੇ ਦੇ ਦਿੱਤਾ। ਪਿੰਡ ਵਾਲਿਆਂ ਨੇ ਵੀ ਬਹੁਤ ਸਾਥ ਦਿੱਤਾ ਸਾਡਾ।
ਬਿਲਕੁਲ ਜੀ, ਤੁਸੀਂ ਦੇਖਿਆ ਰਾਜਵੀਰ ਨੇ ਦੱਸਿਆ ਵੀ ਉਹਦੇ ਸਹੁਰੇ ਪਰਿਵਾਰ ਵੀ ਜਿੰਨੇ ਜੋਗੇ ਹੈਗੇ ਨੇ ਬਹੁਤ ਮਦਦ ਕਰਦੇ ਨੇ। ਖਾਸ ਕਰਕੇ ਪਿੰਡ ਵਾਸੀਆਂ ਦਾ ਅਸੀਂ ਧੰਨਵਾਦ ਕਰਦੇ ਹਾਂ। ਭਾਈ, ਤੁਸੀਂ ਆਪਣੇ ਇਲਾਕੇ ਦੀ ਧੀ ਭੈਣ ਜਾਂ ਤੁਹਾਡੀ ਨੂੰਹ ਜਿਹੜੀ ਵਿਆਹ ਕੇ ਆਉਂਦੀ ਆ, ਤੁਸੀਂ ਇੰਨਾ ਮਦਦ ਕਰਦੇ ਹੋ, ਇੰਨਾ ਸਪੋਰਟ ਕਰਦੇ ਹੋ, ਬਹੁਤ ਧੰਨਵਾਦ ਹੈ ਉਹਨਾਂ ਦਾ। ਕਿਉਂ ਅਸੀਂ ਦੇਖਿਆ ਵੀ ਜ਼ਿਆਦਾਤਰ ਇਸ ਤਰ੍ਹਾਂ ਬਹੁਤ ਘੱਟ ਲੋਕ ਹੁੰਦੇ ਨੇ ਮਦਦ ਕਰਨ ਵਾਲੇ, ਪਰ ਮੈਂ ਇਹਨਾਂ ਪਿੰਡ ਵਾਲਿਆਂ ਦੇ ਸ਼ਾਬਾਸ਼ ਆ, ਮਾੜੇ ਸਮੇਂ 'ਚ ਇਸ ਪਰਿਵਾਰ ਦੀ ਬਾਂਹ ਫੜੀ ਆ, ਇਸ ਪਰਿਵਾਰ ਦੀ ਸਾਰ ਲਈ ਆ, ਬਹੁਤ ਧੰਨਵਾਦ ਆ। ਮੈਨੂੰ ਦੱਸੋ ਵੀ ਹੁਣ ਕਿਡਨੀ ਤੁਹਾਡੀ ਅ, ਦੋਵੇਂ ਡੈਮੇਜ ਹੋ ਗਈਆਂ ਨੇ, ਹੁਣ ਤੁਹਾਨੂੰ ਕਿਡਨੀ ਕਿਹਨੇ ਦੇਣੀ ਆ, ਕਿਸ ਤਰ੍ਹਾਂ ਤੁਹਾਡਾ ਜਿਹੜਾ ਇਲਾਜ ਹੋਣਾ ਵਾ ਤੇ ਕਿੱਥੇ ਡਾਕਟਰਾਂ ਨੇ ਪੈਸੇ ਕਿੰਨੇ ਕੁ ਮੰਗ ਲਏ?
ਮੇਰੀ ਕਿਡਨੀ ਮੇਰੇ ਫਾਦਰ ਸਾਹਿਬ ਨੇ ਦੇਣੀ ਹੈ ਤੇ ਡਾਕਟਰਾਂ ਨੇ ਮੇਥੋਂ ਇਹ ਛੇ ਲੱਖ ਤੇ ਨੱਬੇ ਹਜ਼ਾਰ ਰੁਪਈਆ ਮੰਗਿਆ। ਤੇ ਚਲੋ ਮੇਰੀ ਮਦਦ ਕੀਤੀ ਜਾਵੇ ਤੇ ਮੈਂ ਆਪਣੇ ਪਰਿਵਾਰ ਦੇ ਵਿੱਚ ਸਹੀ ਸਲਾਮਤ ਰਵਾਂ, ਆਪਣੇ ਬੱਚਿਆਂ ਵਿੱਚ ਖੁਸ਼ ਰਵਾਂ।
ਮੈਨੂੰ ਦੱਸੋ ਵੀ ਇੰਨਾ ਪੈਸਿਆਂ ਦਾ ਇਲਾਜ ਕਰ ਸਕਦੇ ਹੋ, ਇੰਤਜ਼ਾਮ ਹੋਊਗਾ ਤੁਹਾਨੂੰ ਪੈਸਿਆਂ ਕਿ ਜਾਂ ਅ, ਸੰਗਤ ਅਗਾੜੀ ਜਾਂ ਲੋਕਾਂ ਅਗਾੜੀ ਅਪੀਲ ਕਰਨੀ ਪੈਣੀ ਚੀਜ਼ ਦੀ ਵੀ ਮਦਦ ਕੀਤੀ ਜਾਵੇਗੀ?
ਹਾਂਜੀ, ਲੋਕਾਂ ਅਗਾੜੀ ਵੀ ਕਰਨੀ ਪੈਣੀ ਵੀ ਮੇਰੀ ਮਦਦ ਕੀਤੀ ਜਾਵੇ। ਸਾਡੇ ਕੋਲ ਇੰਨੇ ਨਹੀਂ ਪੈਸੇ ਹੈਗੇ, ਜਿੰਨਾ ਮੇਰੇ ਕੋਲ ਪੈਸੇ ਹੈਗੇ ਸਾਡਾ ਇਲਾਜ ਹੋ ਗਿਆ ਮੇਰਾ। ਚਲੋ ਮੇਰੇ ਹਸਬੈਂਡ ਨੇ ਮੇਰਾ ਇਲਾਜ ਕਰਾ ਦਿੱਤਾ ਜਿੰਨੇ ਹੈਗੇ ਸੀ, ਰਲ ਮਿਲ ਕੇ ਕੁਛ ਪਿੰਡ ਵਾਲਿਆਂ ਨੇ। ਤੇ ਹੁਣ ਸੰਗਤ ਅਗਾੜੀ ਇਹੀ ਅਰਦਾਸ ਵੀ।
ਕੀ ਲੱਗਦਾ ਨਹੀਂ ਜੀਵਨ ਅ, ਪੂੰਜੀ ਜਿੰਨੀ ਕਮਾਈ ਸੀ ਤੁਹਾਡੇ ਪਤੀ ਨੇ, ਸਾਰੇ ਪੈਸੇ ਜਿਹੜੇ ਨੇ ਤੁਹਾਡੇ ਇਲਾਜ ਵਾਸਤੇ ਲਾ ਦਿੰਦੇ ਨੇ, ਅੱਜ ਬਿਲਕੁਲ ਖਾਲੀ ਹੋ ਕੇ ਬਹਿ ਗਿਆ ਤੁਹਾਡਾ?
ਹਾਂਜੀ ਹਾਂਜੀ, ਜਿੰਨੇ ਪੈਸੇ ਸਾਰੇ ਉਹਨਾਂ ਨੇ ਮੇਰੇ ਇਲਾਜ ਅੱਗੇ ਲਾ ਦਿੱਤੇ ਤੇ ਖਾਲੀ ਹੋ ਕੇ ਬਹਿ ਗਏ ਸੀ।
ਠੀਕ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖਿਆ ਅੱਜ ਗੱਲਬਾਤ ਕੀਤੀ ਰਾਜਵੀਰ ਦੇ ਨਾਲ, ਜਿਹਨੇ ਕਿਹਾ ਵੀ ਮੇਰੇ ਪਤੀ ਨੇ ਜਿੰਨੀ ਜ਼ਿੰਦਗੀ 'ਚ ਮਿਹਨਤ ਕੀਤੀ ਸੀ, ਸਾਰੇ ਪੈਸੇ ਜਿਹੜੇ ਲੱਗ ਗਏ ਨੇ, ਅੱਜ ਬਿਲਕੁਲ ਖਤਮ ਹੋ ਗਏ ਨੇ, ਪਰ ਕੋਲ ਪੈਸਾ ਨਹੀਂ ਆ। ਪਰ ਫਿਰ ਵੀ ਮੈਂ ਕਹਿੰਦਾ ਸ਼ਾਬਾਸ਼ ਆ, ਧੰਨਵਾਦ ਆ ਉਸ ਪਤੀ ਦਾ ਜਿਹਨੇ ਆਪਣੀ ਪਤਨੀ ਵਾਸਤੇ ਦਿਨ ਰਾਤ ਕਮਾਈ ਕੀਤੀ ਸੀ, ਪਰ ਅੱਜ ਕੀ ਪਤਾ ਸੀ ਵੀ ਇਹੋ ਜਿਹੇ ਸਮੇਂ ਤੇ ਅਜਿਹੇ ਮੋੜ ਤੇ ਆ ਕੇ ਉਹ ਸਾਰੇ ਪੈਸੇ ਜਿਹੜੇ ਜ਼ਿੰਦਗੀ ਦੇ ਲੱਗ ਜਾਣਗੇ। ਪਰ ਸ਼ਾਬਾਸ਼ ਹੈ ਉਸ ਨੌਜਵਾਨ ਦੇ ਜਿਹੜਾ ਆਪਣੀ ਪਤਨੀ ਦੇ ਨਾਲ ਖੜਾ। ਅ, ਬਲਰਾਜ, ਜਿੰਨੀ ਮਿਹਨਤ ਕੀਤੀ ਸੀ ਹੁਣ ਤੱਕ ਕੰਪਨੀਆਂ 'ਚ ਜਾ ਜਾ ਕੇ ਦਿਨ ਰਾਤ ਕੀਤੀ ਸੀ, ਕਹਿੰਦੇ ਚੌਦਾਂ ਪੰਦਰਾਂ ਲੱਖ ਰੁਪਏ ਲੱਗ ਗਿਆ, ਉਹ 'ਚੋਂ ਪਿੰਡ ਵਾਸੀਆਂ ਨੇ, ਹੋਰ ਲੋਕਾਂ ਨੇ ਬਹੁਤ ਮਦਦ ਕੀਤੀ, ਯਾਰ ਦੋਸਤਾਂ ਨੇ, ਕਿੰਨੇ ਕੁ ਸਪੋਰਟ ਕੀਤੀ ਤੁਹਾਡੀ?
ਸਰ, ਮੇਰੇ ਪਿੰਡ ਵਾਲਿਆਂ ਨੇ ਮੇਰੀ ਬਹੁਤ ਹੈਲਪ ਕੀਤੀ, ਕਿਉਂਕਿ ਜਦੋਂ ਮੈਂ ਮਤਲਬ ਗਿਆ ਸੀ ਅਜੇ ਅਤੇ ਇਹ ਤਾਂ ਉਸੇ ਵੇਲੇ ਆ ਗਿਆ ਬਾ ਕੰਪਨੀ 'ਚੋਂ, ਅਤੇ ਮੇਰੇ ਪਿੰਡ ਨੇ ਮੇਰੀ ਬਹੁਤ ਹੈਲਪ ਕੀਤੀ, ਮੇਰੇ ਯਾਰਾਂ ਦੋਸਤਾਂ ਮੇਰੀ ਬਹੁਤ ਹੈਲਪ ਕੀਤੀ, ਮੇਰੇ ਸਹੁਰਾ ਪਰਿਵਾਰ ਵੱਲੋਂ ਮੇਰੀ ਬਹੁਤ ਹੈਲਪ ਹੋਈ, ਮੇਰੇ ਖੁਦ ਦੇ ਪਰਿਵਾਰ ਨੇ ਵੀ, ਮੇਰੇ ਬ੍ਰਦਰ ਨੇ, ਸਾਰਿਆਂ ਨੇ ਮੇਰੀ ਬਹੁਤ ਹੈਲਪ ਕੀਤੀ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ। ਬਸ ਹੁਣ ਮੈਂ ਆਪਣੀ ਵਾਈਫ ਦੀ ਕਿਡਨੀ ਟਰਾਂਸਪਲਾਂਟ ਕਰਨਾ ਚਾਹੁੰਦਾ ਵਾਂ ਅਤੇ ਉਹਦੇ ਵਾਸਤੇ ਮੇਰਾ ਖਰਚਾ ਹੈਗਾ ਵਾ ਛੇ ਲੱਖ ਛੇ ਲੱਖ ਨੱਬੇ ਹਜ਼ਾਰ ਰੁਪਇਆ, ਅਤੇ ਮੈਂ ਸੰਗਤ ਅੱਗੇ ਬੇਨਤੀ ਹੈ ਕਿ ਮੇਰੀ ਉਹ ਹੈਲਪ ਕੀਤੀ ਜਾਵੇ ਤਾਂ ਕਿ ਮੈਂ ਆਪਣੀ ਵਾਈਫ ਦਾ ਜੋ ਆ ਕਿਡਨੀ ਟਰਾਂਸਪਲਾਂਟ ਕਰ ਸਕਾਂ ਅਤੇ ਆਪਣੇ ਬੱਚਿਆਂ ਦੇ ਵਿੱਚ ਆਪਾਂ ਦੋਵੇਂ ਆਪਣਾ ਵਧੀਆ ਜੀਵਨ ਬਤੀਤ ਕਰ ਸਕੀਏ।
ਅਸੀਂ ਦੇਖਿਆ ਹੁਣੇ ਗੱਲਬਾਤ ਕੀਤੀ ਰਾਜਵੀਰ ਦੇ ਨਾਲ, ਰਾਜਵੀਰ ਦਾ ਕਹਿਣਾ ਸੀ ਵੀ ਮੇਰੇ ਪਤੀ ਵਰਗਾ ਪਤੀ ਸ਼ਾਇਦ ਨਾ ਕਿਸੇ ਨੂੰ ਹੋਰ ਮਿਲੇ। ਮੈਂ ਕਹਿੰਦੀ ਆਪਣੇ ਕਿਸਮਤ ਵਾਲਾ ਸਮਝਦੀ ਹਾਂ ਵੀ ਮਾੜੇ ਸਮੇਂ 'ਚ, ਮਾੜੇ ਦੌਰ ਵਿੱਚ ਮੇਰੇ ਨਾਲ ਖੜਾ ਵਾ ਅਤੇ ਦਿਨ ਰਾਤ ਪਰਛਾਵੇਂ ਵਾਂਗੂ ਮੇਰੇ ਨਾਲ ਸੇਵਾ ਕਰਦਾ, ਮੇਰੇ ਆਪਣੇ ਬੱਚੇ ਤੱਕ ਦੇਖਭਾਲ ਕਰਦਾ। ਕਹਿੰਦੇ ਹਰ ਟਾਈਮ ਮੇਰੇ ਨਾਲ ਖੜਾ ਵਾ। ਇਹਦੇ ਬਾਰੇ ਤੁਹਾਡਾ?
ਸਰ, ਮੈਂ ਤਾਂ ਇਸ ਕਰਕੇ ਇਹਦੇ ਨਾਲ ਖੜ੍ਹਾ ਕਿਉਂਕਿ ਜੇ ਇਹ ਮੁਸ਼ਕਿਲ ਮੇਰੇ 'ਤੇ ਆਉਂਦੀ, ਇਹ ਵੀ ਮੇਰੇ ਨਾਲ ਖੜ੍ਹਦਾ। ਬਾਕੀ ਮਹਾਰਾਜ ਦੀ ਹਜ਼ੂਰੀ ਵਿੱਚ ਖੜ੍ਹਾ ਹੋ ਕੇ ਇਹਨੂੰ ਪ੍ਰਣ ਦਿੱਤਾ ਸੀ ਕਿ ਜਿੰਨਾ ਤੱਕ ਰਵਾਂਗੇ ਇਕੱਠੇ ਰਵਾਂਗੇ, ਜੋ ਵੀ ਆ। ਸਰ, ਇਸ ਕਰਕੇ ਮਰਦੇ ਦਮ ਤੱਕ ਮੈਂ ਇਹਦਾ ਸਾਥ ਦਊਂਗਾ। ਜੋ ਮੈਂ ਸੰਗਤ ਤੋਂ ਇਸ ਅਪੀਲ ਕਰਦਾ ਕਿ ਮੈਨੂੰ ਜੋ ਵੀ ਹੋ ਸਕੇ ਮੇਰੀ ਹੈਲਪ ਕੀਤੀ ਜਾਵੇ ਤਾਂ ਕਿ ਮੈਂ ਆਪਣੀ ਵਾਈਫ ਦਾ ਜੋ ਇਲਾਜ ਕਰਾ ਸਕਾਂ।
ਮੈਨੂੰ ਦੱਸੋ ਵੀ ਅਹ, ਪਹਿਲੋਂ ਕਿੰਨੇ ਕੁ ਪੈਸੇ ਲੱਗੇ ਨੇ ਤੇ ਪੈਸਿਆਂ ਕਿੱਥੋਂ ਕਿੱਥੋਂ ਇੰਤਜ਼ਾਮ ਕੀਤਾ ਵਾ, ਤੇ ਹੁਣ ਕਿਡਨੀ ਦੀ ਗੱਲ ਕਰੀਏ, ਕਿਹਦੀ ਕਿਡਨੀਆਂ ਮੈਚ ਹੋਈਆਂ ਵਾ? ਦਰਸ਼ਕਾਂ ਨੂੰ ਸਾਂਝਾ ਕਰੋ, ਕਿਡਨੀ ਟ੍ਰਾਂਸਪਲਾਂਟ ਕਰਨੀ ਆ, ਕਿਹਦੀ ਕਿਡਨੀ ਹੋਈ ਹੈ ਮੈਚ?
ਸਰ, ਆਪਾਂ ਕਿਡਨੀ ਟਰਾਂਸਪਲਾਂਟ ਵਾਸਤੇ ਤਿੰਨ ਜਣੇ ਸੈਂਪਲ ਦਿੱਤੇ ਸੀ, ਇੱਕ ਇਹਨਾਂ ਦੀ ਸਿਸਟਰ, ਇੱਕ ਇਹਨਾਂ ਦੇ ਰਾਜਵੀਰ ਦੇ ਫਾਦਰ ਸਾਹਿਬ ਅਤੇ ਇੱਕ ਆਪਣਾ। ਅਤੇ ਇਨ ਮੇ ਮੇਰਾ ਬਲੱਡ ਗਰੁੱਪ ਵੀ ਇਹਨਾਂ ਨਾਲ ਮੈਚ ਨਹੀਂ ਕੀਤਾ। ਇਹਨਾਂ ਦੀ ਸਿਸਟਰ ਦਾ ਵੀ ਕਿਸੇ ਮੈਡੀਕਲ ਇਸ਼ੂ ਦਾ ਕਰਕੇ ਇਹਨਾਂ ਨਾਲ ਮੈਚ ਨਹੀਂ ਹੋਇਆ। ਇਹਨਾਂ ਦੇ ਫਾਦਰ ਸਾਹਿਬ ਇੱਕਦਮ ਫਿੱਟ, ਉਹਨਾਂ ਦਾ ਕਿਡਨੀ ਟਰਾਂਸਪਲਾਂਟ ਦਾ ਮਤਲਬ ਪੂਰਾ ਮੈਚ ਹੋ ਗਿਆ। ਉਹਨਾਂ ਦੇ ਸਾਰੇ ਟੈਸਟ ਮਤਲਬ ਕੰਪਲੀਟ ਹੋ ਗਏ, ਜੋ ਵੀ ਸਾਡਾ ਕਾਗਜ਼ ਸੀ, ਜੋ ਵੀ ਸਰਕਾਰੀ ਡਾਕੂਮੈਂਟ ਸੀ, ਸਾਰੇ ਕਲੀਅਰ ਹੋ ਗਏ। ਅਤੇ ਆਪਾਂ ਉਨ ਮਤਲਬ ਇਸ ਹੁਣ ਇਹਨਾਂ ਦੇ ਫਾਦਰ ਸਾਹਿਬ ਦੀ ਕਿਡਨੀ ਮੈਚ ਆ, ਉਹ ਆਪਾਂ ਟਰਾਂਸਪਲਾਂਟ ਵਾਸਤੇ ਸਰਕ ਸੰਗਤ ਕੋਲੋਂ ਹੈਲਪ ਮੰਗਦੇ ਹਾਂ। ਅਤੇ ਸਾਡਾ ਜੋ ਖਰਚਾ ਹੋਇਆ ਸਰ ਇਹ ਟਾਈਮ, ਮਤਲਬ ਆਪਾਂ ਪਹਿਲਾਂ ਤਿੰਨ ਚਾਰ ਵਾਰੀ ਐਡਮਿਟ ਹੋਇਆ, ਇੱਕ ਵਾਰੀ ਹਾਰਟ ਦਾ ਇਹਨਾਂ ਦਾ ਪ੍ਰੋਬਲਮ ਆ ਗਈ, ਹਾਰਟ ਦਾ ਵੀ ਓਪਰੇਟ ਕਰਵਾਇਆ, ਉਹਦਾ ਕਰਕੇ ਮੇਰਾ ਖਰਚਾ ਜਿਹੜਾ ਹਾਰਟ ਦਾ ਕਰਕੇ ਸਰ ਜ਼ਿਆਦਾ ਲੱਗ ਗਿਆ। ਇਸ ਕਰਕੇ ਸੰਗਤ ਅੱਗੇ ਇਹੀ ਬੇਨਤੀ ਕਿ ਮੇਰੀ ਹੈਲਪ ਕੀਤੀ ਜਾਵੇ ਤਾਂ ਮੈਂ ਆਪਣੀ ਵਾਈਫ ਦਾ ਜੋ ਟਰਾਂਸਪਲਾਂਟ ਕਰਾ ਸਕਾਂ।
ਮੈਨੂੰ ਇਸ ਤੋਂ ਵੀ ਇਹ ਲੱਗਦਾ ਵੀ ਜੇਕਰ ਕਿਡਨੀ ਟ੍ਰਾਂਸਪਲਾਂਟ ਮਾ ਪਰਮਾਤਮਾ ਅਸੀਂ ਅਸੀਂ ਵੀ ਅਰਦਾਸ ਕਰਦੇ ਹਾਂ ਵੀ ਸਹੀ ਸਲਾਮਤ ਹੋਵੇ ਅਤੇ ਰਾਜਵੀਰ ਆਪਣੇ ਘਰੇ ਵਾਪਸ ਸਹੁਰੇ ਘਰੇ ਜਾਵੇ ਅਤੇ ਆਪਣੇ ਬੱਚਿਆਂ ਨਾਲ ਹੱਸਦੀ ਵਸਦੀ ਨਵਾਂ ਜੀਵਨ ਸ਼ੁਰੂ ਕਰੇ।
ਹਾਂ ਸਰ, ਮੈਂ ਤਾਂ ਇਹੀ ਚਾਹੁੰਦਾ ਕਿ ਆਪਣੇ ਬੱਚਿਆਂ ਨਾਲ ਹੱਸਦੀ ਵਸਦੀ, ਕਿਉਂਕਿ ਮੇਰੇ ਬੱਚੇ ਛੋਟੇ ਛੋਟੇ ਆ। ਨਾ ਇਸ ਟਾਈਮ ਰਾਜਵੀਰ ਦੀ ਜੋ ਕੰਡੀਸ਼ਨ ਆ, ਨਾ ਬੱਚਿਆਂ ਨੂੰ ਚੁੱਕ ਸਕਦੀ ਆ, ਨਾ ਖਿਡਾ ਸਕਦੀ ਆ। ਮਤਲਬ ਹਾਲਾਤ ਇਸ ਤਰ੍ਹਾਂ ਦੇ ਆ ਕਿ ਆਪਣੇ ਬੱਚਿਆਂ ਨੂੰ ਕਿਤੇ ਮੱਥਾ ਤੱਕ ਵੀ ਨਹੀਂ ਚੁੰਮ ਸਕਦੀ। ਨੌ ਮਹੀਨਿਆਂ ਦਾ ਮੇਰਾ ਬੇਟਾ, ਜਦੋਂ ਡਿਲੀਵਰੀ ਹੋਈ, ਇੱਕ ਵਾਰੀ ਵੀ ਰਾਜਵੀਰ ਨੇ ਉਹਨੂੰ ਚੁੱਕ ਕੇ ਕਦੀ ਗੋਦੀ ਨਹੀਂ ਪਾ ਕੇ ਵੇਖਿਆ।
ਤੇ ਬੱਚੇ ਕਿੰਨੇ ਕੁ ਤਰਸਦੇ ਨੇ ਆਪਣੀ ਮਾਂ ਨੂੰ, ਕਿੰਨਾ ਉਧਰੋਂ ਮਾਂ ਕਿੰਨੀ ਕੁ ਤਰਸਦੀ ਆਪਣੇ ਬੱਚਿਆਂ ਵਾਸਤੇ ਵੀ ਮੈਂ ਉਹਨਾਂ ਨੂੰ ਚੁੱਕਾਂ, ਗਲੇ ਲਾਵਾਂ, ਪਿਆਰ ਦਾ ਕਰਾਵਾਂ?
ਸਰ, ਮਾਂ ਬਹੁਤ ਤਰਸਦੀ ਆਪਣੇ ਬੱਚਿਆਂ ਨੂੰ, ਪਰ ਕੀ ਕਰੀਏ, ਮਜਬੂਰੀ ਦਾ ਕਰਕੇ, ਮਤਲਬ ਜੋ ਇਹਨਾਂ ਨੂੰ ਮਤਲਬ ਬਿਮਾਰੀ ਹੈ ਟਾਈਮ, ਉਹਦਾ ਕਰਕੇ ਬੱਚਿਆਂ ਨੂੰ ਲਾਗੇ ਡਾਕਟਰ ਨੇ ਕਿਹਾ ਕਿ ਨਹੀਂ, ਬੱਚਿਆਂ ਨੂੰ ਜ਼ਿਆਦਾ ਆਪਣੇ ਲਾਗੇ ਆਉਣ ਨਹੀਂ ਦੇਣਾ। ਅਸੀਂ ਦੋਵੇਂ ਜੀਅ ਆਪਣੇ ਬੱਚਿਆਂ ਨੂੰ ਬਹੁਤ ਘੱਟ ਆਉਣ ਦੇਈਦਾ ਆਪਣੇ ਲਾਗੇ। ਬਸ ਮੈਂ ਹੀ ਆ ਜੋ ਵੀ ਆ, ਆਪਣੇ ਬੱਚਿਆਂ ਨੂੰ ਵੀ ਸਾਂਭਦਾ ਵਾਂ, ਇਹਦੀ ਵੀ ਦੇਖਭਾਲ ਕਰਦਾ, ਜਿੰਨੀ ਮੇਰੇ ਕੋਲ ਹੋ ਸਕਦੀ ਮੈਂ ਵੱਧ ਚੜ੍ਹ ਕੇ ਹੈਲਪ ਕਰਦਾ। ਬਾਕੀ ਇਹਦੇ ਬ੍ਰਦਰ ਨੇ ਵੀ ਬਹੁਤ ਹੈਲਪ ਕਰਦੇ ਆ, ਮੇਰੇ ਸਹੁਰਾ ਸਾਹਿਬ ਵੀ ਬਹੁਤ ਹੈਲਪ ਕਰਦੇ ਆ ਇਸ ਵਿੱਚ ਮੇਰੀ।
ਮੈਨੂੰ ਇਸ ਤੋਂ ਇਹ ਵੀ ਪਤਾ ਲੱਗਾ ਕਹਿੰਦੇ ਤੁਸੀਂ ਗੁਰਦੁਆਰਾ ਸਾਹਿਬ ਜਾ ਕੇ ਨੰਗੇ ਪੈਰੀ ਅਰਦਾਸ ਬੇਨਤੀ ਵੀ ਕਰਦੇ ਹੋ, ਨਾਲ ਪਾਠ ਵੀ ਕਰਦੇ ਹੋ ਆਪਣੀ ਪਤਨੀ ਵਾਸਤੇ ਵੀ ਇਹ ਜਲਦੀ ਠੀਕ ਹੋਵੇ ਤੇ ਅਸੀਂ ਵਾਪਸ ਹੱਸਦੇ ਵਸਦੇ ਆਪਣੇ ਘਰੇ ਜਾਈਏ।
ਹਾਂ ਸਰ, ਮੈਂ ਕੋ ਜਦੋਂ ਵੀ ਮੇਰਾ ਟਾਈਮ ਲੱਗਦਾ, ਮੈਂ ਗੁਰੂ ਘਰ ਜ਼ਰੂਰ ਜਾਂਦਾ, ਮੱਥਾ ਟੇਕਦਾ, ਪਾਠ ਕਰਦਾ ਕਿ ਜਦੋਂ ਵੀ ਮੈਂ ਮੇਰੀ ਵਾਈਫ ਜਲਦੀ ਜਲਦੀ ਚਲੋ ਠੀਕ ਹੋਏ, ਅਸੀਂ ਆਪਣੇ ਘਰ ਹੱਸਦੇ ਵਸਦੇ ਆਈਏ, ਮੈਂ ਵੀ ਆਪਣਾ ਕੰਮ ਕਰਾਂ, ਆਪਣੇ ਬੱਚਿਆਂ ਨੂੰ ਬਾਹਰੋਂ ਕੁਛ ਕਮਾ ਕੇ ਲਿਆ ਕੇ ਜੋ ਮੰਗਣ ਉਹ ਕਮਾ ਕੇ ਦੇਵਾਂ।
ਸਰ, ਮੈਂ ਤਾਂ ਬਹੁਤ ਮਹਾਰਾਜ ਸੱਚੇ ਪਾਤਸ਼ਾਹ ਇਹਦੀਆਂ ਮਿਹਰ ਕਰੇ ਉਹ, ਬਸ ਮੈਂ ਤਾਂ ਇਹੀ ਚਾਹੁੰਦਾ।
ਮੈਨੂੰ ਦੱਸੋ ਵੀ ਜਦੋਂ ਵਿਆਹ ਹੋਇਆ ਸੀ, ਬੜਾ ਹੱਸਦੇ ਵਸਦੇ ਜ਼ਿੰਦਗੀ ਸੋਹਣੀ ਬਤੀਤ ਕਰਦੇ ਸੀ, ਪਰ ਪਤਾ ਨਹੀਂ ਸੀ ਜ਼ਿੰਦਗੀ ਤੇ ਇਹ ਕਿਹੜੇ ਮੋੜ ਤੇ ਲਿਆ ਕੇ ਰੱਬ ਨੇ ਖੜੇ ਕਰ ਦੇਣਾ। ਅੱਜ ਇਸ ਤਰ੍ਹਾਂ ਦੇ ਹਾਲਾਤ ਹੋ ਗਏ ਨੇ।
ਹਾਂਜੀ ਸਰ, ਮੈਂ ਬੜਾ ਵਧੀਆ ਸਾਡਾ ਪਰਿਵਾਰ, ਜਦੋਂ ਸਾਡੀ ਮੈਰਿਜ ਹੋਈ ਬੜੇ ਵਧੀਆ ਸੀ, ਆਪਣੇ ਘਰ ਹੱਸਦੇ ਵਸਦੇ ਸੀ, ਰੋਜ਼ ਕੰਮ 'ਤੇ ਜਾਣਾ ਆਉਣਾ ਰਹਿਣਾ ਖਾਣਾ, ਕੋਈ ਗੱਲ ਨਹੀਂ ਸਰ, ਪਰ ਕਿਸਮਤ ਨੂੰ ਜੋ ਮਨਜ਼ੂਰ, ਕਿਸਮਤ ਅੱਗੇ ਕੋਈ ਬੰਦਾ ਹਾਰ ਨਹੀਂ ਸਕਦਾ। ਇਹ ਕਰਕੇ ਸਰ ਮੈਂ ਬਹੁਤ ਮੁਸ਼ਕਿਲ ਆ ਮੈਨੂੰ ਇਸ ਟਾਈਮ 'ਤੇ। ਬਸ ਇਹੀ ਸੰਗਤ ਅੱਗੇ ਬੇਨਤੀ, ਮੇਰੀ ਹੈਲਪ ਕੀਤੀ ਜਾਵੇ।
ਅਸੀਂ ਦੇਖਿਆ ਖਾਸ ਕੇ ਬਲਰਾਜ, ਹਮੇਸ਼ਾ ਬਹੁਤ ਘੱਟ ਲੋਕ ਹੁੰਦੇ ਨੇ ਜਿਹੜੇ ਆਪਣੀ ਘਰਵਾਲੀ ਦੇ ਮਾੜੇ ਸਮੇਂ 'ਚ, ਮਾੜੇ ਦੌਰ 'ਚ ਖੜ੍ਹਦੇ ਨੇ। ਅਸੀਂ ਕਿ ਦੇਖਿਆ ਤੁਸੀਂ ਤੇ ਸਾਰੀ ਜੀਵਨ ਪੂੰਜੀ ਜਿੰਨੀ ਕਮਾਈ ਸੀ ਸਾਰੇ ਪੈਸੇ ਲਾ ਦਿੱਤੇ ਤੇ ਅੱਜ ਨਾਲ ਵੀ ਖੜ੍ਹ ਗਏ ਹੋ। ਬੜੀ ਵੱਡੀ ਸੇਵਾ ਤੁਹਾਡੀ ਵੀ। ਅ, ਅਸੀਂ ਦੇਖਿਆ ਲੋਕ ਬਹੁਤ ਘੱਟ ਖੜ੍ਹਦੇ ਨੇ। ਕੀ ਕਹਿਣਾ ਚਾਹੋਗੇ?
ਨਹੀਂ ਸਰ, ਮੇਰੇ ਕੋਲ ਜੋ ਵੀ ਜੀਵਨ ਪੂੰਜੀ ਸੀ ਮੈਂ ਸਾਰੀ ਲਈ। ਮੈਂ ਬਹੁਤ ਲੋਕਾਂ ਕੋਲ ਮੇਰੀ ਹੈਲਪ ਕੀਤੀ, ਮੇਰੇ ਪਿੰਡ ਵਾਲਿਆਂ, ਬਾਕੀ ਜੋ ਕਿਸੇ ਕੋਲ ਪੈਸੇ ਵਿਆਜੀ ਲੈ ਕੇ ਜਿੱਦਾਂ ਵੀ ਹੋ ਸਕੇ। ਮੈਂ ਇਹਨੂੰ ਕਦੀ ਪੈਸਿਆਂ ਤੋਂ ਨਹੀਂ ਰਹਿਣ ਦਿੰਦਾ, ਕਿਤੋਂ ਵੀ ਮੈਂ ਆਪਣੇ ਹਾਲਾਤ ਵਿਆਜੀ ਆਪਣਾ ਥਾਂ ਵੀ ਗਹਿਣੇ ਪਾ ਕੇ ਵੀ ਲਏ ਆ ਵੀ ਚਲੋ ਇਹਦਾ ਜੀਵਨ ਬਚ ਜਾਵੇ। ਬਸ ਸੰਗਤ ਅੱਗੇ ਬੇਨਤੀ ਆ ਕਿ ਮਤਲਬ ਹੁਣ ਸਾਰੇ ਬਹੁਤ ਮੇਰੀ ਹੈਲਪ ਕੀਤੀ ਮੇਰੇ ਪਿੰਡ ਨੇ, ਪਰ ਘੜੀ ਮੁੜੀ ਕਿਸੇ ਨੂੰ ਹੈਲਪ ਵਾਸਤੇ ਵੀ ਜਿਹੜਾ ਕਹਿਣਾ ਵਾ ਉਹ ਬਹੁਤ ਔਖਾ ਲੱਗਦਾ ਵਾ, ਕਿਉਂਕਿ ਸਾਰਿਆਂ ਦੇ ਪਰਿਵਾਰ ਆ, ਸਭ ਆਪੋ ਆਪਣੇ ਘਰੇ ਕਮਾਉਂਦੇ ਆ ਅਤੇ ਖਾਂਦੇ ਆ।
ਨਹੀਂ ਕਹਿ ਮੈਨੂੰ ਇਸ ਵੀ ਤੁਸੀਂ ਆਪਣਾ ਮੋਬਾਈਲ ਨੰਬਰ ਸਾਂਝਾ ਕਰ ਦਿਓ, ਜੇਕਰ ਤੁਹਾਡੀ ਕਿਸੇ ਨੇ ਸਾਡੀ ਅ, ਜਿਹੜੀ ਦਰਸ਼ਕ ਨੇ ਦੇਖ ਰਹੇ ਦੇਸਾਂ ਵਿਦੇਸ਼ਾਂ ਕਿਸੇ ਮਦਦ ਕਰਨੀ ਹੋਵੇ, ਕਿਸ ਨੰਬਰ ਤੇ ਰਾਬਤਾ ਕਰਨਾ, ਆਪਣਾ ਮੋਬਾਈਲ ਨੰਬਰ ਜ਼ਰੂਰ ਸਾਂਝਾ ਕਰ ਦਿਓ।
ਸਰ, ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਬਿਆਸੀ ਜ਼ੀਰੋ ਅਠਾਨਵੇਂ ਚੌਂਹਠ, ਅਠਾਨਵੇਂ ਸੱਤ ਸੌ ਬਿਆਸੀ ਜ਼ੀਰੋ ਅਠਾਨਵੇਂ ਚੌਂਹਠ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਸੀ ਰਾਜਵੀਰ ਦੇ ਪਤੀ ਬਲਰਾਜ ਦੇ ਨਾਲ। ਤੁਸੀਂ ਦੇਖਿਆ ਜਿਨ੍ਹਾਂ ਨੇ ਆਪਣੇ ਜੀਵਨ ਸਾਥੀ ਲਈ ਆਪਣਾ ਸਭ ਕੁਝ ਨਿਵਾਸ ਵਾਰ ਦਿੱਤਾ ਗਿਆ। ਅੱਜ ਆਪਣੀ ਜੀਵਨ ਪੂੰਜੀ ਜਿੰਨੀ ਪੈਸਿਆਂ ਦੀ ਕਮਾਈ ਕੀਤੀ ਸੀ ਹੁਣ ਤੱਕ ਸਾਰੇ ਪੈਸੇ ਲੱਗ ਗਏ, ਪਰ ਉਹਨਾਂ ਕਹਿਣਾ ਵੀ ਮੇਰੀ ਧਰਮ ਪਤਨੀ ਠੀਕ ਹੋਣੀ ਚਾਹੀਦੀ ਆ, ਮੇਰੀ ਪਤਨੀ ਜੇਕਰ ਠੀਕ ਪਰਮਾਤਮਾ ਜਲਦੀ ਠੀਕ ਕਰਦਾ ਤੇ ਅਸੀਂ ਹੱਸਦੇ ਵਸਦੇ ਆਪਣੇ ਵਾਪਸ ਘਰ ਜਾਈਏ, ਕਿਉਂਕਿ ਅ, ਬਲਰਾਜ ਜਿਹੜਾ ਆਪਣੇ ਸਹੁਰੇ ਘਰੇ ਰਹਿ ਰਿਹਾ, ਆਉਣਾ ਜਾਣਾ ਸਫ਼ਰ ਦੂਰ ਹੋਣ ਕਰਕੇ ਇੱਥੇ ਇਲਾਜ ਕਰਵਾ ਰਿਹਾ। ਅਤੇ ਦਰਸ਼ਕਾਂ ਨੂੰ ਅਪੀਲ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜਿਹੜੇ ਕਿ ਆਪਣੇ ਜੀਵਨ ਸਾਥੀ ਨੂੰ ਇੱਕ ਦੂਜੇ ਨੂੰ ਪਿਆਰ ਕਰਦੇ ਨੇ। ਇਹ ਬੜੀ ਵੱਡੀ ਜਿਹੜੀ ਆ ਮਿਸਾਲ ਬਲਰਾਜ ਨੂੰ ਮਿਲਦੀ ਆ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ Harjeet Singh Grewal, R P D twenty four channel ਲਈ ਅੰਮ੍ਰਿਤਸਰ।
ਹੋਰ ਪ੍ਰੋਗਰਾਮਸ ਤੇ ਨਿਊ ਅਪਡੇਟਸ ਲਈ ਸਬਸਕ੍ਰਾਈਬ ਕਰੋ ਸਾਡਾ YouTube channel ਉਡੀਕ ਚੌਵੀ ਤੇ ਕਲਿੱਕ ਕਰੋ ਬੈਲ ਆਈਕਨ ਤੇ।